ਹੈਲੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਤੇ ਦੋਸਤੋ, ਅੱਜ ਫੇਰ ਆਪਾਂ ਆਲੂ ਵਾਲੇ ਪਰੌਂਠੇ ਲੱਗੇ ਬਣਾਉਣ। ਆਲੂ ਰੱਖੇ ਹੋਏ ਆ ਤੇ ਇੱਧਰ ਆਪਾਂ ਲਸਣ ਛਿੱਲਦੇ ਆ, ਯਾਨੀ ਕਿ ਜੋ ਪਾਉਣਾ ਵਾ ਆਲੂਆਂ ਦੇ ਵਿਚ ਤੜਕਾ। ਤੇ ਇੱਧਰ <laughs> ਲਿਓ ਦੇਖੋ ਕਿੱਥੇ ਪਈ ਆ, ਐਨ ਕੋਲ ਮੇਰੇ ਪਈ ਆਣ ਕੇ ਆ ਦੇਖੋ। ਪੇਰ ਦੇ ਉੱਤੇ ਸਿਰ ਰੱਖ ਕੇ ਤੇ ਮੈਡਮ ਪਈ ਆ ਤੇ ਮੈਂ ਲਾਗੇ ਇੱਧਰ ਲਸਣ ਛਿੱਲਦਾ ਵਾਂ। ਆਹ ਦੇਖੋ, ਏਦਾਂ ਪੈਣਾ, ਕੋਲ ਪਈ ਆ ਤੇ ਮੈਂ ਹੈਗਾ ਲਸਣ ਛਿੱਲਦਾ ਲਾਗੇ ਤੇ ਉੱਪਰ ਆਲੂ ਰੱਖੇ ਹੋਏ ਆ ਇੱਧਰ। ਤੇ ਇਹ ਲਾਗੇ ਆ ਕੇ ਮੇਰੇ ਪੈ ਗਈ ਆ ਤੇ ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਪਈ ਰਹੇ ਹਨਾ। ਚੁੱਲ੍ਹੇ ਦਾ ਸੇਕ ਪੈਂਦਾ, ਨਾਲੇ ਅੱਗ ਦਾ ਸੇਕ ਇਹਦੇ ਉੱਤੇ ਪੈਂਦਾ ਵਾ। ਤੇ ਚਲੋ ਠੀਕ ਆ ਜੀ। ਤੇ ਆਹ ਦੇਖੋ ਦੋਸਤੋ, <laughs> ਲਿਓ ਨੂੰ ਦਿਖਾਉਂਦੇ ਆ। ਉਹ ਭੱਜ ਗਈ ਕੱਪੜਾ ਲੈ ਕੇ ਸ਼ੀਸ਼ਾ ਤੇ ਵਿੱਚ ਉਹ ਆਪਣੀ ਦੇਖ ਕੇ ਨਾ, ਮੂੰਹ ਆਪਣਾ ਦੇਖ ਕੇ ਉਹ ਦੇਖੋ ਕਿੱਦਾਂ ਪੈਂਦੀ ਆ। <laughs> ਲਿਓ, ਕੀ ਆ? ਉਹ ਕੀ ਆ? ਉਹ ਦੇਖ, ਉਹ ਚ ਕੀ ਆ ਸ਼ੀਸ਼ੇ ਚ? ਉਹ ਦੇ ਸ਼ੀਸ਼ੇ ਚ, ਉਹ ਦੇ, ਉਹ ਦੇ, ਉਹ ਦੇ, ਉਹ ਲਿਓ, ਆਹ ਦੇ ਲਿਓ ਵਿੱਚ, ਆਹ ਦੇ, ਆਹ ਦੇ, ਆਹ ਦੇ, ਆਹ ਕੌਣ ਆ? ਆਹ ਕੌਣ ਆ? ਇਹ ਕਿੱਦਾਂ ਡਰਦੀ ਆ, ਭੱਜਦੀ। ਆਹ ਦੇਖ ਹੋਰ ਲਿਓ, ਉਹ ਦੇ ਸ਼ੀਸ਼ੇ, ਉਹ ਦੇ ਲਿਓ, ਉਹ ਦੇਖ ਹੋਰ। ਹਾਏ, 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 ਹਾਏ। ਕਿੱਦਾਂ ਪੈਂਦੀ ਆ, ਕਿੱਦਾਂ ਪੈਂਦੀ ਆ। ਉਹ ਤੂੰ ਹੀ ਆ, ਤੂੰ ਹੀ ਆ, ਤੇਰੀ ਆ ਵਿੱਚ, ਉਹ ਦੇ, ਤੇਰਾ ਹੀ ਮੂੰਹ ਦੀਂਹਦਾ ਵਿੱਚ। ਕੋਈ ਨਹੀਂ ਗਾ ਹੋਰ ਕੁੱਤਾ ਵਿੱਚ ਕੋਈ ਵੀ। ਹਾਏ, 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 ਭੱਜ ਜਾਂਦੀ ਡਰਦੀ। ਹਾਏ, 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 ਹਾਏ। ਭੱਜ। ਡਰਾਮੇ ਬਹੁਤ ਜ਼ਿਆਦੇ ਆਉਂਦੇ ਤੈਨੂੰ। ਸ਼ੀਸ਼ਾ ਇੱਦਾਂ। ਚਲੋ ਠੀਕ ਆ। ਆਹ ਪਾਣੀ ਪੀਂਦੀ, ਉਹ ਮੈਟ ਆ ਨਾ, ਤੇ ਮੈਟ ਤੋਂ ਨਾ ਵਿੱਚ ਪਾਣੀ ਚੋਂਦਾ ਤਿਪਕੇ ਜਿਹੇ। ਇੱਧਰ ਥੱਲਿਓਂ ਲਿਓ ਪਾਣੀ ਪੀਂਦੀ ਆ ਤਿਪਕੇ ਜਿਹੜੇ।
ਇੱਧਰੋਂ ਗੰਦਾ ਜਿਹਾ। ਹਾਂ, ਆਉਂਦਾ ਮਗਰ ਗੋਲਾ ਜਿਹਾ, ਮਗਰ ਗੰਦਾ ਜਿਹਾ, ਇੱਧਰਲੇ ਬੰਨੇ ਬਣਾ।
ਆਹ ਦੇਖੋ, ਆਹ ਦੇਖੋ। ਤੇ ਆਹ ਕੋਠੇ ਤੇ ਪਾਇਆ ਸੀ ਆਪਾਂ ਇਹਨਾਂ ਨੂੰ ਖਾਣ ਨੂੰ ਕੁਛ। ਆਹ ਦੇਖੋ, ਆ ਗਏ ਆ ਖਾਣ ਕੋਠੇ ਤੇ ਸ਼ਹਿਰਕਾਂ, ਚਿੜੀਆਂ, ਇਹਨਾਂ ਨੂੰ ਉੱਤੇ ਪਾਇਆ ਸੀ ਖਾਣ ਨੂੰ ਕੁਛ ਮੈਂ। ਤੇ ਆਹ ਦੇਖੋ ਆ ਗਏ ਆ। ਤੇ ਹੁਣ ਮੈਂ ਤਾਂ ਥੱਲੇ ਖੜ੍ਹਾ ਵਾਂ, ਬਹੁਤ ਜ਼ਿਆਦਾ ਉੱਤੇ ਆ ਗਏ ਆ। <laughs> ਮਾਲਕ ਦੀ ਕਿਰਪਾ, ਮਿਹਰ ਕਿਰਪਾ ਕਰੇ ਮਾਲਕ ਇਹਨਾਂ ਤੇ, ਤੰਦਰੁਸਤੀ ਬਖਸ਼ੇ। ਤੇ ਆਹ ਦੇਖੋ, ਬਹੁਤ ਜ਼ਿਆਦੀਆਂ ਚਿੜੀਆਂ ਆ ਗਈਆਂ ਖਾਣ, ਸ਼ਹਿਰਕਾਂ, ਕਾਂ। ਤੇ ਇਹ ਵੀ ਸੀਗੇ ਬੈਠੇ ਉੱਪਰ, ਮੈਂ ਕਿਹਾ ਚਲੋ ਇਹਨਾਂ ਨੂੰ ਪਾਉਂਦੇ ਆਂ। ਸੋ ਕੰਮ ਕਾਰ ਤਾਂ ਜੇ ਆਪਣਾ ਚੱਲਦਾ ਨਹੀਂ ਤੇ ਘਰੇ ਹੀ ਹੁੰਦੇ ਆਂ। ਤੇ ਆਲੂਆਂ ਵਾਲੇ ਪਰੌਂਠੇ ਬਣਾਉਣੇ ਤੇ ਕੋਠੇ ਤੇ ਆਇਆ ਸੀ ਮੈਂ।
تے ایہہ وی سیگیاں، لیو وی کوٹھے تے سیگی تے ایہہ وی بہہ جاندے آ اپر بنیریاں تے، سانوں کچھ نہ کچھ دین گے کھان نوں۔ تے ایہناں نوں وی میں پایا سی کھان نوں اپر، تے تھلے تے ایہناں نے آؤنا نہیں، میں اپر ای پا تا کوٹھے تے۔ تے اج موسم ودھیا وا، دھپ نکل آئی اے سارے پاسے۔ تے چلو ٹھیک آ جی دوستو۔ کچھ کھاندے آ، آہ دیکھو، تے کچھ کھا کے بہہ گئے آ بنیریاں تے۔ تے اپر تاں بہت ہونے آ کوٹھے دے اپر، اڈ گئے آ۔ تے ایدھر دوستو، اپنے جیہڑے آلو آ نا، اوہ وی ابل گئے آ چنگی طرح، ہن ابل گئے آ۔ تے آپاں ایہناں نوں ہن ایہدے وچ کڈھ لاں گے چھکلے دے وچ، تے فیر ایہناں نوں چھلاں گے۔ تے ایدھر لیو دیکھو بیٹھی کہ ایہنے ہن نا، آہ دیکھو آلو ول کداں دیکھدی۔ ایہنے ہن ایداں ابلے ہوئے آلو کھانے آ، نہ ایہنے آلو والا پروٹھا کھانا تے نہ ایہنوں اوداں کھاندی آ، بس ایداں کھانا ایہنے آلو۔ ہن کول بیٹھی آ، دیکھو، دیکھدی آ آلو ول وی ہن کدوں نوں چھلوں گا تے کدوں نوں ہن مینوں ਆਲੂ ਮਿਲਣਗੇ ਖਾਣ ਵਾਸਤੇ। ਆਏ، ਆਏ، ਆਏ۔ ਨਹੀਂ، ਨਹੀਂ، ਨਾ، ਨਹੀਂ ਪੁੱਤ, ਬਹਿ ਜਾ ਉੱਥੇ, ਬੈਠ ਜਾ। ਤੇ ਆਲੂ ਆਪਣੇ ਨਿਕਲ ਗਏ। ਹੁਣ ਦੇਖੋ ਭਾਫਾਂ ਵੱਜਦੀਆਂ ਜੇ, ਤਾਂ ਹੁਣ ਇਹਨਾਂ ਨੂੰ ਛਿੱਲਦੇ ਆਂ ਗਰਮ ਗਰਮ, ਫਿਰ ਠੰਡੇ ਹੁੰਦੇ ਤੇ ਫਿਰ ਆਪਾਂ ਪਰੌਂਠੇ ਪਕਾਉਣੇ ਆ। ਇੱਧਰ ਲਿਓ ਦੇਖੋ, ਇੱਧਰ ਪੂਰੀ ਤਿਆਰੀ 'ਚ, ਮੈਨੂੰ ਦੇਣਗੇ। ਤੇ ਉੱਦਾਂ ਇਹਦੇ ਵਾਸਤੇ ਆਹ ਇੱਕ ਰੱਖ ਦਿੱਤਾ ਠੰਡਾ। ਹੁਣ ਦੋ ਤਿੰਨ ਇਹਨੂੰ ਦੇਵਾਂਗੇ ਖਾਣ ਵਾਸਤੇ। ਤੇ ਸ਼ਾਮਾਂ ਨੂੰ ਜਿੱਦਾਂ ਆਪਾਂ ਆਲੂਆਂ ਵਾਲੀ ਤਰੀ ਬਣਾਉਣੀ ਆ ਅੱਜ, ਤੇ ਉਹਦੇ ਵਾਸਤੇ ਵੀ ਨਾਲ ਹੀ ਬਣਾ ਲਏ ਆ। ਇਹ ਸਾਰਿਆਂ ਦੇ ਆਪਾਂ ਨਹੀਂ ਗੇ ਬਣਾਉਣੇ ਪਰੌਂਠੇ। ਤੇ ਆਹ ਲਿਓ ਵਾਸਤੇ ਲੈ ਕੇ ਆਇਆ, ਤੇ ਉੱਧਰ ਦੇਖੋ। ਰੁਕ ਜਾ, ਰੁਕ ਜਾ, ਰੁਕ ਜਾ, ਦਿੰਨਾ, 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 ਠੰਡੇ ਹੋ ਲੈਣ ਦਿਓ। ਤੇ ਬਹੁਤ ਤੱਤੇ ਆ। ਉਹ ਰੁਕ ਜਾ, ਦਿੰਨਾ ਵਾਂ। ਉਹ ਦੇਖੋ ਉੱਪਰ ਉਛਲ ਉਛਲ ਛਾਲਾਂ ਮਾਰਦੀ ਆ। ਬਹੁਤ ਅਜੇ ਵੀ ਗਰਮ ਆ, ਭਾਫਾਂ ਮਾਰਦੀ। ਤੇ ਇੱਧਰ ਦੇਖੋ ਲਿਓ ਉੱਪਰ ਚੜ੍ਹ ਗਈ ਆ ਵੀ ਮੈਨੂੰ ਕਿਹੜੀ ਘੜੀ ਦੇ ਦੇ। ਆਹ ਦੇਖੋ, ਹਾਂ, ਕੀ ਆ? ਦਿੰਨਾ, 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 ਕਾਹਲੀ ਕਿੰਨੀ ਪਈ ਆ। ਆ ਜਾ, ਆ ਜਾ, ਆ ਜਾ, ਆ ਜਾ, ਲੈ ਫੜ ਖਾ। ਚੱਲ, ਤੱਤੇ ਹੀ ਖਾਣੀ, ਮੂੰਹ ਸੜਾਉਣਾ। ਜਦੋਂ ਇਹ ਆਲੂਆਂ ਦੇ ਪਰੌਂਠੇ ਬਣਾਉਣੇ, ਇਹਨੂੰ ਪਹਿਲਾਂ ਦੇਣਾ ਆਲੂ ਖਾਣ ਨੂੰ। ਆਵੇਂ ਹੁਣ ਗਰਮ ਆ, ਬਾਹਰ ਕੱਢਣੀ ਮੂੰਹ ਚੋਂ, ਮੂੰਹ ਸੜਾਉਣਾ। ਮੈਂ ਕਿਹਾ ਰੁਕ ਜਾ, ਠੰਡੇ ਕਰਨਾ, ਪਰ ਨਾ, ਸਬਰ ਨਹੀਂ ਹੋਇਆ। ਚੱਲ ਖਾ ਲਾ, ਖਾ ਲਾ, ਖਾ ਲਾ। ਤੇ ਇਸੇ ਨਾਲ ਠੰਡੇ ਹੋ ਗਏ ਥੋੜ੍ਹੇ ਆਲੂ, ਤਾਂ ਆਪਾਂ ਹੁਣ ਛਿੱਲਣਾ ਸ਼ੁਰੂ ਕਰਦੇ ਆਂ। ਲਿਓ ਆਪਣਾ ਖਾਂਦੀ ਆ।
ਤੇ ਇਸੇ ਨਾਲ ਹੀ ਦੋਸਤੋ ਆਪਣੇ ਆਲੂ ਹੋ ਗਏ ਹੁਣ ਰੈਡੀ। ਆਹ ਦੇਖੋ, ਤਿਆਰ ਹੋ ਗਏ ਆ। ਤੇ ਹੁਣ ਇਹਦੇ ਵਿੱਚ ਆਪਾਂ ਆਹ ਮਿਕਸ ਕਰਨਾ ਵਾ ਜਿਹੜਾ ਮਸਾਲਾ ਤੇ ਅਦਰਕ, ਲਸਣ ਤੇ ਦੂਜਾ ਆਪਾਂ ਮਿਰਚਾਂ, ਮਸਾਲਾ ਇਹਦੇ ਵਿੱਚ ਮਿਕਸ ਕਰਕੇ ਤੇ ਹੁਣ ਆਪਾਂ ਬਣਾਵਾਂਗੇ ਪਰੌਂਠੇ। ਤੇ ਪਰੌਂਠੇ ਬਣਨੇ ਸ਼ੁਰੂ ਹੋ ਗਏ ਦੋਸਤੋ ਆਪਣੇ। ਤੇ ਉਧਰ ਲਿਓ ਵੀ ਬਹਿ ਗਈ ਉੱਪਰ ਮੰਜੀ ਤੇ ਚੜ੍ਹ ਕੇ। ਹਾਂ, ਤੇ ਸਾਰੇ ਪਰੌਂਠੇ ਬਣਦੇ ਆ। ਤੇ ਉਧਰ ਲਿਓ ਚੱਪਲ ਦੇ ਨਾਲ ਲੱਗੀ ਆ ਥੱਲੇ, ਲੱਕ ਤੇ ਖਾਜ ਕਰਦੀ ਆ ਨਾਲੇ। ਇਹ ਆ ਦੇਖੋ, ਗੈਵੀ ਖਾਂਦਾ ਪਰੌਂਠੇ ਤੇ ਲਿਓ ਤਾਂ ਐਂ ਚੱਪਲਾਂ ਤੇ ਜ਼ੋਰ ਦਿੱਤਾ ਹੋਇਆ, ਮੰਜੇ ਦੇ ਥੱਲੇ ਵੜ ਵੜ ਕੇ ਲੱਕ ਤੇ ਖਾਜ ਕਰੀ ਜਾਂਦੀ ਆ। ਹੁਣ ਫੇਰ ਆਉਂਗੀ ਇਹਨੂੰ। ਦੋਸਤੋ, ਪਰੌਂਠੇ ਆਪਣੇ ਬਣਦੇ ਆ। ਆਹ ਦੇਖੋ, ਅੱਗ ਤੇ ਐ ਚੁੱਲ੍ਹੇ ਤੇ, ਕੋਈ ਰੀਸ ਨਹੀਂ ਅੱਗ ਦੀ। ਜਿਹੜੀ ਚੀਜ਼ ਚੁੱਲ੍ਹੇ ਤੇ ਬਣਨੀ, ਅੱਗ ਤੇ ਬਣਨੀ, ਉਹਦੀ ਕੋਈ ਰੀਸ ਨਹੀਂ। ਦੇਖੋ, ਬੜੇ ਸੋਹਣੇ ਪਰੌਂਠੇ, ਬਹੁਤ ਵਧੀਆ ਪੱਕ ਰਹੇ ਪਰੌਂਠੇ। ਤੇ ਇਸੇ ਨਾਲ ਦੋਸਤੋ, ਆਜੋ ਤੁਹਾਨੂੰ ਵੀ ਪਰੌਂਠੇ ਖਵਾਈਏ, ਆਪਾਂ ਸਾਰੇ ਰਲ ਕੇ ਖਾਂਦੇ ਹਾਂ। ਤੇ ਆਪਾਂ ਕਰਦੇ ਹਾਂ ਆਪਣੇ ਇਹਦਾ ਵਲੌਗ the, video the and. ਇਸੇ ਨਾਲ ਹੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।